ਜਿਹੜੀ ਅੱਜ ਦੀ ਸਾਡੀ ਪ੍ਰੈਸ ਕਾਨਫਰੰਸ ਹੈ ਦੇ ਵਿੱਚ ਅਸੀਂ ਜਿਹੜਾ ਹੈਗਾ ਸਾਡਾ ਮੁਕੱਦਮਾ ਨੰਬਰ ਹੋਇਆ ਸੀ 222 22 सॉरी 1022 ਜਿਹੜਾ ਸੀਗਾ 223 ਹੋ ਸੀ ਦਰਜ ਕੀਤਾ ਸੀਗਾ ਜਿਹੜਾ 3 4 5 ਸੀਕ੍ਰਟ ਅਫੀਸ਼ਲ ਐਕਟ ਹੁੰਦਾ ਉਹਦੇ ਵਿੱਚ ਦਰਜ ਕੀਤਾ ਸੀ ਇਹਦੇ ਵਿੱਚ ਬੇਸਿਕਲੀ ਇੱਕ ਸਪਾਈ ਜਿਹੜਾ ਜਸੂਸ ਹੁੰਦੇ ਨੇ ਉਹਨਾਂ ਨੇ ਸਾਡੀ ਇਨਫੋਰਮੇਸ਼ਨ ਵੇਚਤੀ ਜਿਹੜੀ ਸੀਗੀ ਦੂਜੇ ਦੇਸ਼ ਨੂੰ ਜਿਹੜੀ ਸੀਗੀ ਸ਼ੇਅਰ ਕਰਨ ਦੀ ਕੋਸ਼ਿਸ਼ ਕੀਤੀ ਸੀ ਜਿਹਦੇ ਤਰ੍ਹਾਂ ਸਾਡੇ ਅਸੀਂ ਇਹ ਕਦਮਾ ਦਰਜ ਕਰਕੇ ਇਹਦੇ ਵਿੱਚ ਤਿੰਨ ਦੋਸ਼ੀ ਜਿਹੜੇ ਆ ਗ੍ਰਿਫਟਾਰ ਕੀਤੇ ਆ ਚ ਵਿੱਚ ਇੱਕ ਰਾਜਾ ਜਿਹੜਾ ਹੈਗਾ ਕਪੂਥਲੇ ਦਾ ਹੈਗਾ ਔਰ ਇੱਕ ਜਸਕਰਨ ਸਿੰਘ ਹੈਗਾ ਜਿਹੜਾ ਇਹ ਧਰਮਕੋਟ ਦਾ ਹੈਗਾ ਔਰ ਇੱਕ ਗੁਰਨਾਮ ਸਿੰਘ ਹੈਗਾ ਜਿਹੜਾ ਫਰੋਸਪੁਰ ਦਾ ਹੈਗਾ ਗੁਰਨਾਮ ਸਿੰਘ ਜਿਹੜਾ ਪਹਿਲਾਂ ਵੀ ਜਿਹੜਾ ਐਨਡੀਪੀਸੀ ਅੱਤੇ ਦੋ ਪਰਚੇ ਹੈਗੇ ਨੇ ਕਮਰਸ਼ੀਅਲ ਹੈਗੇ ਔਰ ਜਿਹੜਾ ਫਰੋਸਪੁਰ ਜੇਲ੍ਹ ਦੇ ਵਿੱਚ ਰਹਿ ਕਿਥੇ ਇਹਨਾਂ ਤੋਂ ਅਸੀਂ ਜਿਹੜਾ ਹੈਗਾ ਦੋ ਦੋ ਮੋਬਾਈਲ ਜਿਹੜੇ ਹੈਗੇ ਆ ਜਿਨ੍ਹਾਂ ਦੇ ਵਿੱਚੋਂ ਇਹਨਾਂ ਨੇ ਬੰਦੂਕ ਸਾਡੇ ਦੂਜੇ ਦੇਸ਼ਾਂ ਨੂੰ ਜਿਹੜੇ ਹੈਗੇ ਆ ਵਿਰੋਧੀ ਦੇਸ਼ਾਂ ਨੂੰ ਜਿਹੜੀ ਇਨਫੋਰਮੇਸ਼ਨ ਸ਼ੇਅਰ ਕੀਤੀ ਹੈਗੀ ਤੋਂ ਉਹ ਤੋਂ ਅਸੀਂ ਜਿਹੜੀ ਹੈ ਆ ਫੋਰੈਂਸਿਕ ਕਰਵਾ ਲਈ ਤੇ ਇਹ ਵੀ ਜਸ ਫਾਇਦੇ ਆ ਤੇ ਅਗਲੀ ਕਾਰਵਾਈ ਕਰਨ ਹੈ ਇਹਨਾਂ ਕੋਲੋਂ ਅਸੀਂ ਦੋ ਦੋ ਮੋਬਾਈਲ ਜਿਹੜੇ ਹੈਗੇ ਆ ਉਹ ਮੋਬਾਈਲ 'ਚ ਕੁਝ ਮਿਲਿਆ ਇਹਨਾਂ ਦਾ ਜਿਹੜਾ ਇਥੋਂ ਭੇਜਿਆ ਗਿਆ ਇਹਨਾਂ ਨੇ ਜਿਹੜੇ ਅਬੀਡਸ ਇਨਫੋਰਮੇਸ਼ਨ ਬਹੁਤ ਸੰਜੀਦਗੀ ਵਾਲੀ ਹੈਗੀ ਆ ਮੈਂ ਤੁਹਾਨੂੰ ਸ਼ੇਅਰ ਨਹੀਂ ਕਰ ਪਾਉਂਗਾ ਔਰ ਇਹਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਜੁਆਇੰਟਲੀ ਆਪਰੇਸ਼ਨ ਸੀਗਾ ਸਾਡਾ ਸੈਂਸਰਲ ਐਜੰਸੀਸ ਨਾਲ ਉਹਨਾਂ ਦੀ ਵੀ ਬਹੁਤ ਵੱਡੀ ਇਹ ਕਾਮਯਾਬੀ ਆ ਸਾਡੇ ਨਾਲ ਉਹਨੇ ਕੋਆਪਰੇਟ ਕੀਤਾ ਤੇ ਅਸੀਂ ਇਹ ਜਿਹੜਾ ਹੈਗਾ ਪਸਾ ਸਕਦਾ ਸਰ ਇਹ ਆਪਸ਼ਯ ਸੰਪਰਕ ਦੇ ਵਿੱਚ ਕਿਦਾਂ ਆ ਰਹੇ ਸੀ ਇਹ ਜਿਹੜਾ ਆਪਣਾ ਸੀਗਾ ਪਹਿਲਾ ਰਾਜਾ ਹੈਗਾ ਇਹਦੇ ਸੰਪਰਕ ਦੇ ਵਿੱਚ ਜਿਹੜਾ ਮੁੰਡਾ ਹੈਗਾ ਜਸਕਰਨ ਸਿੰਘ ਸੀਗਾ ਧਰਮਕੋਟ ਵਾਲਾ ਉਹ ਸੀਗਾ ਧਰਮਕੋਟ ਵਾਲਾ ਮੁੰਡਾ ਕਹਿੰਦਾ ਕਿ ਮੈਂ ਗੁਰਨਾਮ ਸਿੰਘ ਨੂੰ ਕਿਤੇ ਵਿਆਹ ਸ਼ਾਦੀ ਚੋਂ ਮਿਲਿਆ ਸੀਗਾ ਉਹਨਾਂ ਦੇ ਔਰ ਉੱਥੇ ਇਹਨਾਂ ਦਾ ਜਿਹੜਾ ਆਪਣਾ ਰابطਾ ਹੋਇਆ ਕਿ ਜਸ ਜਸ ਗੁਰਨਾਮ ਸਿੰਘ ਜਿਹੜਾ ਹੈਗਾ ਇਹ ਜੇਲ੍ਹ ਦੇ ਵਿੱਚ ਸੀਗਾ ਕੌਂਸ਼ੀਅਰ ਬੋਡੀ ਕੀਤਾ ਹੋ ਸਕਦਾ ਹੈ ਜੇਲ੍ਹ ਦੇ ਵਿੱਚ ਹੋਰ ਵੀ ਕੋਈ ਡਾਇਰੈਕਟ ਆਈਐਸਆਈ ਨਾਲ ਸੀਗੇ ਕਿ ਯਾ ਕਿਸੇ ਹੋਰ ਉਹ ਸਾਰੀ ਇਨਫੋਰਮੇਸ਼ਨ ਜਿਹੜੀ ਹੈਗੀ ਆ ਦੇਸ਼ ਦੇ ਲਈ ਜਿਹੜੀ ਹੈਗੀ ਆ ਬਹੁਤ ਸੈਸਟਿਵ ਹੈਗੀ ਆ ਮੈਂ ਉਸ ਬਾਰੇ ਕਮੈਂਟ ਨਹੀਂ ਕਰ ਸਕਦਾ ਕਿਉਂਕਿ ਇਨਵੈਸਟੀਗੇਸ਼ਨ ਅਜੇ ਸਟੇਜਿਸ ਤੇ ਹੈਗੀ ਹੈ ਜਿੰਨੀ ਕੀ ਇਨਫੋਰਮੇਸ਼ਨ ਮੈਂ ਤੁਹਾਨੂੰ ਇਸ ਲੈਵਲ ਤੇ ਦੇ ਸਕਦਾ ਆ ਉਨੀ ਹੀ ਸ਼ੇਅਰ ਇੰਟਰਨੈਸ਼ਨਲ ਕਨੈਕਸ਼ਨ ਤਾਂ ਨਹੀਂ ਹੈ ਹਾਂਜੀ ਇੰਟਰਨੈਸ਼ਨਲ ਕਨੈਕਸ਼ਨ ਤਾਂ ਨਹੀਂ ਹੈ ਜਿੱਦਾਂ ਬਿਲਕੁਲ ਇੰਟਰਨੈਸ਼ਨਲ ਕਨੈਕਸ਼ਨ ਤਾਂ ਆ ਹੀ ਗਿਆ ਬਿਟਵੀਨ ਦ ਕੰਟਰੀਜ਼ ਹੋ ਗਿਆ ਤੇ ਉਹਦੇ ਨਾਂ ਤਾਂ ਦੇਸ਼ ਉਹਦੀ ਹੈ ਜਿੱਦਾਂ ਰਾਜਾ ਰਾਜਾ ਕਿਉਂ ਦਾ ਕੰਮ ਪੁਲਾਈ ਸੀਗਾ ਉੱਥੇ ਆਰਮੀ ਦਾ ਸੀਗਾ ਔਰ ਕਾਫੀ ਦੇਰ ਤੋਂ ਜਿਹੜਾ ਹੈਗਾ ਇਹ ਕੰਮ ਕਰ ਰਿਹਾ ਸੀਗਾ ਪ੍ਰਾਈਵੇਟਲੀ ਤੌਰ ਤੇ ਸਵਾਈ ਸਾਈਟ ਤੇ ਤੁਸੀਂ ਸਰ ਜਿਹੜਾ ਇਹ ਸਾਡੇ ਟੱਚ ਸੀਗੇ ਬੋਰਡ ਜਿਹੜਾ ਫਰੋਜ਼ਪੁਰ ਵਾਲਾ ਬੰਦਾ ਹੈ ਇਹ ਪਿਲ ਨਾ ਕਿਸੇ ਨੇ ਇੱਕ ਨਹੀਂ ਸ਼ੁਰੂ ਕੀਤਾ ਜਿਵੇਂ ਸਾਰੇ ਇੱਕੋ ਜਿਹੇ ਰਾਜਾ ਜਸਕਰਨ ਦੇ ਟੱਚ ਸੀਗਾ ਤੇ ਜਸਕਰਨ ਜਿਹੜਾ ਸੀਗਾ ਉਹ ਗੁਰਨਾਮ ਬਲਵਾਨ ਜਿਹੜਾ ਹੈਗਾ ਫਰੋਜ਼ਪੁਰ ਰਾਹ ਉਹਦੇ ਟੱਚ ਸੀ ਇਹ ਸਾਰੇ ਬਾਰਡਰ ਤੇ ਸੀ ਗੁਰਨਾਮ ਸਿੰਘ ਗੁਰਨਾਮ ਸਿੰਘ ਜਿਹੜਾ ਹੈਗਾ ਉਹ ਫਿਰੋਜ਼ਪੁਰ ਜਿਹੜਾ ਹੈਗਾ ਉਹ ਬਾਰਡਰ ਦੇ ਉੱਤੇ ਫਿਰੋਜ਼ਪੁਰ ਆ ਸਕਦਾ ਅੱਛਾ ਤੇ ਇਹ ਪਹਿਲਾ ਵੀਕ ਤੇ ਕਰਦਾ ਰਿਹਾ ਐਕਟੀਵਿਟੀ ਇਹਦੀ ਇਹਦੇ ਤੇ ਜਿਹੜੇ ਪੁਰਾਣੇ ਮੁਕਦਮੇ ਐਂਡੀਬੀਸੀ ਆਖਦੇ ਤੁਸੀਂ ਬਨਾਮ ਐਂਡੀਬੀਸੀ ਹਾਂਜੀ ਇਹ ਜੇ ਮੇਨ ਮੇਨ ਕਿੰਗਪਿੰਨ ਕੋਣ ਹੈ ਮੇਨ ਕੋਣ ਹੈ ਰਾਜਾ ਗੁਰਨਾਮ ਗੁਰਨਾਮ ਸਿੰਘ ਮੇਨ ਹੈ ਹੈਨਾ ਇਹਨਾਂ ਨੇ ਅੱਗੇ ਉਹ ਕਹਿੰਦੇ ਕਿੰਨੇ ਪਿਛਲੇ ਕਿੰਨੇ ਚੇਰ ਤੋਂ ਆਪਸ ਵਿੱਚ ਕਨੈਕਸ਼ਨ ਕੰਟੈਕਟ ਦੇ ਵਿੱਚ ਸੀਗੇ ਉਹ ਸਾਰੀਆਂ ਇਨਫੋਰਮੇਸ਼ਨ ਨੀਚੇ ਸੇਜੀਸ ਇਨਵੈਸਟੀਗੇਸ਼ਨ ਹੈਗੀ ਉਹ ਹੀ ਐਸੀ ਇਨਫੋਰਮੇਸ਼ਨ ਸਰ ਕਿੰਨੇ ਕੁ ਪੈਸੇ ਦੇ ਰਿਆ ਸੀ ਕਦੋਂ ਜੇ ਨੂੰ ਆਂਦੇ ਹੋਣਗੇ ਇਹਨਾਂ ਨੂੰ ਦੇਖੋ ਜਿਹੜੇ ਪੈਸੇ ਕਿੱਥੋਂ ਆਏ ਆ ਕਿੱਥੇ ਉਹ ਕਿੱਥੇ ਕਿੱਥੇ ਗਏ ਨੇ ਕੌਣ-ਕੌਣ ਹੈ ਗਿਆ ਉਹ ਸਾਰੇ పార్ਟ ਆਫ ਇਨਵੈਸਟੀਗੇਸ਼ਨ ਦਾ ਮੈਂ ਇਸ ਟਾਈਮ ਰਿਲੀਵ ਨਹੀਂ ਕਰ ਸਕਾਂ ਕਿਉਂਕਿ ਸੈਸਟਿਵ ਪਰਮਿਸ਼ਨ ਹੈਗੀ ਸੋ ਚਲੋ ਕੁਝ ਹੋਰ ਉਮੀਦ ਹੈ ਕਿ ਇਹਦੇ ਵਿੱਚ ਕੁਝ ਵੱਡਾ ਨੈਟਵਰਕ ਹੈ ਜਿਹੜੀ ਹੈਗੀ ਹੈ ਮਨੀ ਟ੍ਰੇਲ ਕਿੱਥੇ ਤੱਕ ਹੈਗੀ ਹੈ ਕਿ ਸਾਰੇ ਸੀ ਗਿਆ ਜਾਂ ਇਨਫੋਰਮੇਸ਼ਨ ਕਿਵੇਂ ਸ਼ੇਅਰ ਹੋਈ ਹੈ ਔਰ ਸਾਰੇ ਐਂਗਲ ਜਿਹੜੇ ਹੈਗੇ ਆ ਇਨਵੈਸਟੀਗੇਸ਼ਨ ਦੌਰਾਨ ਓਨਲੀ ਨਿਊ ਕੈਂਟ ਏਰੀਆ ਸੀ ਕਿ ਆ ਕਿ ਕੁਝ ਹੋਰ ਸੇਨਾ ਦੇ ਹੋਰ ਵੀ ਏਰੀਆ ਦੇ ਕਪੂਠਲਾ ਸਾਰੇ ਹੀ ਤੁਸੀਂ ਕਹਿ ਸਕਦੇ ਸਾਰੇ ਹੀ ਹੈਗਾ ਤਾਂ ਸਾਰੇ ਜਦੋਂ ਇੱਕ ਬੰਦਾ ਇਨਵੋਲਵ ਹੀ ਹੋ ਗਿਆ ਫਿਰ ਉਹ ਜੋ ਜੋ ਇਨਫੋਰਮੇਸ਼ਨ ਕਹਿੰਦੇ ਉਹ ਸਾਹਮਣੇ ਇਹ ਤਿੰਨੇ ਇੱਕੋ ਹੀ ਲੋਕੇਸ਼ਨ ਦੀ ਦੇ ਰਹੇ ਹਨ ਇਨਫੋਰਮੇਸ਼ਨ ਕਪੂਠਲੇ ਦੀ ਹਾਂ ਕਪੂਠਲੇ ਤਿੰਨੋ ਹੀ ਜੀ ਕੜੀ ਵਾਈ ਕੜੀ ਜਨਾਂ ਵਨ ਬਾਈ ਵਨ ਰਾਜਾ ਨੇ ਗੁਜਾਰ ਨੂੰ ਭੇਜੀ ਹੈ ਨਹੀਂ ਰਾਜਾ ਨੇ ਜਸਕਰਨ ਦੇ ਨਾਮ ਤੇ ਭੇਜੀ ਜਸਕਰਨ ਦੇ ਨਾਮ ਤੇ ਅਗਰ ਰਾਜਾ ਡਾਇਰੈਕਟ ਨਹੀਂ ਭੇਜ ਰਿਹਾ ਸੀਗਾ ਤੇ ਰਾਜਾ ਇਹਨਾਂ ਦੇ ਨਾਲ ਸੀਗਾ ਨਾ ਨਾਲ ਨਾਲ ਸੀਗਾ ਡਾਇਰੈਕਟ ਨਹੀਂ ਨਹੀਂ ਇੱਥੋਂ ਇੰਡੀਆ ਦੇ ਵਿੱਚ ਜਿਹੜੀ ਚੇ ਸੀਗੀ ਚੇਜ਼ ਕਰ ਉਹ ਜਿਹੜੀ ਇੱਕ ਦੂਜੇ ਨਾਲ ਜਿਹੜਾ ਹੈਗਾ ਤਿੰਨੇ ਇੱਕ ਦੂਜੇ ਦੇ ਬਾਕਰ ਸੀਗੇ ਤੇ ਇੱਕ ਦੂਜੇ ਨਾਲ ਜਿਹੜਾ ਇਨੀਸ਼ੀਅਲ ਜਿੱਥੇ ਇਨਫਾਰਮੇਸ਼ਨ ਜਾਂਦੀ ਸੀ ਉੱਥੇ ਤੱਕ ਵੀ ਆਨ ਦੀ ਬਾਤ ਸੀ